ਪਤਾ ਨਹੀਂ ਲੱਗਾ ਸਾਨੂੰ। ਸਵੇਰੇ ਮੁਲਾਜ਼ਮ ਆਏ, ਉਹ ਦੱਸ ਕੇ ਗਏ ਆ ਵੀ ਤੁਹਾਡਾ ਇਹਦਾ ਬੇਟਾ ENCOUNTER ਹੋ ਗਿਆ। ਸਾਨੂੰ ਪਤਾ ਨਹੀਂ ਲੱਗਾ ਵੀ ਬਾਹਰ ਕੀ ਗੱਲ ਹੈ, ਕੀ ਚਾਂਸ ਹੋਇਆ। ਜਦੋਂ ਅਸੀਂ ਕੀ ਗੱਲ ਪਤਾ ਨਹੀਂ ਕੀ ਦੱਸੀ।
ਕੀ ਪਤਾ ਲੱਗਾ ਤੁਹਾਨੂੰ?
ਹੁਣ ਤੇ ਪੁਲਿਸ ਵੀ ਦੱਸ ਗਈ ਵੀ ਤੁਹਾਡਾ ਬੇਟਾ ਪਿਗਰਨ ਦੇ ਦਾ ENCOUNTER ਹੋ ਗਿਆ ਯੂਪੀ। ਮੈਂ ਕਿਹਾ ਵੀ ਅਸੀਂ ਤੋਂ ਮੁੜ ਕੇ ਉਹਦੇ ਸਾਡਾ ਦੇ ਪੈਰਾਂ ਥੱਲੇ ਮਿੱਟੀ ਨਿਕਲ ਗਈ।
ਕੰਮ ਕੀ ਕਰਦਾ ਸੀ?
ਕੰਮ ਤੇ ਫਿਰ ਕੁਛ ਵੀ ਨਹੀਂ ਕਰਦਾ ਸੀ, ਵਿਹਲਾ ਸੀ।
ਵਿਆਹ ਦਾ ਕੁਆਰਾ ਸੀ?
ਨਹੀਂ, ਕੁਆਰਾ ਸੀ।
ਕਿੰਨਾ ਚਿਰ ਹੋਇਆ ਘਰੋਂ ਗਏ ਨੂੰ?
ਹੋਏ ਗਏ 3-4 ਦਿਨ ਗਏ ਘਰੋਂ।
ਕੀ ਕਹਿ ਕੇ ਗਏ ਘਰ?
ਘਰੋਂ ਤੇ ਆਮ ਦੀ ਤਰ੍ਹਾਂ ਜਿੱਦਾਂ ਰੋਜ਼ ਜਿੱਦਾਂ ਨਿਆਣੇ ਕੋਲ ਰੋਟੀ ਪਾਣੀ ਖਾ ਕੇ ਉਹ ਘਰੋਂ ਨਿਕਲ ਜਾਂਦੇ ਨੇ। ਦੱਸ ਕੇ ਕੁਛ ਵੀ ਨਹੀਂ ਗਿਆ ਵੀ ਮੈਂ ਜੇ ਕੋਈ ਦੱਸਿਆ ਹੋਵੇ ਤਾਂ ਪਤਾ ਹੁੰਦਾ ਵੀ ਮਤਲਬ ਪੈਰਵੀ ਕਰਦਾ ਵੀ ਫਲਾਣੇ ਥਾਂ ਗਿਆ ਤਾਂ ਲਈ ਸਦਕੇ ਚੱਲ।
ਤੁਸੀਂ ਮਗਰ ਫੋਨ ਨਹੀਂ ਕੀਤਾ, ਪੁੱਛਿਆ?
ਫੋਨ ਇੱਕ ਵਾਰ ਹੋਇਆ, ਬਾਅਦ 'ਚ ਫੋਨ ਤਾਂ ਬੰਦ ਆ ਰਿਹਾ ਸੀ।
ਫੋਨ ਕੀਤਾ, ਕੀ ਕਹਿੰਦਾ ਉਦੋਂ?
ਫੋਨ ਬਸ ਉਹ ਤਾਂ ਕਹਿੰਦਾ ਮੈਂ ਕੋਈ ਨਹੀਂ ਆ ਜਾਂਦਾ, ਇੱਥੇ ਹੀ ਹਾਂ। ਬਾਅਦ 'ਚ ਫਿਰ ਦੁਬਾਰਾ ਫੋਨ ਲਾਉਂਦੇ ਰਹੇ ਸ਼ਾਮ ਰਾਤ ਨੂੰ, ਫਿਰ ਫੋਨ ਬੰਦ ਆ ਗਿਆ।
ਤੇ ਪੁਲਿਸ ਕਹਿੰਦੀ ਉਹਨੇ ਥਾਣਿਆਂ ਤੇ ਬਲਾਸਟ ਕੀਤੇ ਨੇ, ਤੁਹਾਨੂੰ ਕੀ ਲੱਗਦਾ ਇਹ ਗੱਲ ਹੋਈ ਆ?
ਨਹੀਂ ਵੀ ਮੈਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਵੀ ਬਲਾਸਟ ਕਿੱਥੇ ਹੋਣਾ।
ਉੱਥੇ ਕੋਈ ਪਹਿਲਾਂ ਵੀ ਮੁਕੱਦਮਾ ਚੱਲਦਾ ਪਿਆ ਸੀ ਕੋਈ?
ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਹਿਰ 'ਚ ਇਕੱਠੇ ਨਿਆਣੇ ਸਾਰੇ ਨਹਾਉਣ ਜਾਂਦੇ ਨੇ, ਉਹਦੇ ਇੱਕ ਡੁੱਬ ਗਿਆ, ਉਹ ਹੋ ਕੇ ਚੱਲਦਾ ਸੀ ਇਹਨਾਂ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੇ ਉੱਥੇ ਯੂਪੀ 'ਚ ਪਹੁੰਚਿਆ ਜੀ?
ENCOUNTER ਕਰਤਾ?
ਉਹਦੇ ਮੁਲਾਜ਼ਮ ਦੱਸ ਕੇ ਗਏ ਸਵੇਰੇ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਹੁਣ ਕੀ ਚਾਹੁੰਦਾ, ਸਾਨੂੰ ਹੁਣ ਚਾਹੀਦਾ ਇਨਸਾਫ ਹੀ ਹੈ, ਤਾਂ ਇਨਸਾਫ ਕੀ ਚਾਹੀਦਾ ਹੁਣ, ਕੀ ਪਤਾ ਹੁਣ ਕੀ ਉਹਨਾਂ ਕੀਤਾ ਕੀ ਕੀਤਾ।
ਭਾਜੀ, ਲਾਸਟ ਕਿਸ ਦਿਨ ਗਿਆ ਸੀ ਉਹ ਘਰੋਂ?
ਲਾਸਟ ਉਹ ਗਿਆ ਇੱਥੋਂ, ਕਿੱਥੇ ਗਿਆ ਸੀ? ਨਹੀਂ, ਮੰਗਲਵਾਰ ਨਹੀਂ,
ਮੰਗਲਵਾਰ ਗਿਆ ਸੀ।
ਬੁੱਧ ਵੀਰਵਾਰ।
ਮੰਗਲਵਾਰ ਮੰਗਲਵਾਰ ਗਿਆ, ਉਹ ਵੀ ਮੰਗਲਵਾਰ ਗਿਆ ਮੁੰਡਾ।
ਜਿਹੜੇ ਦੂਸਰੇ ਪਿੰਡ
ਤੁਸੀਂ ਉੱਦਾਂ ਕਿੱਥੇ ਦੇ ਰਹਿਣ ਵਾਲੇ ਹੋ ਤੇ ਇੱਥੇ ਕਿੰਨਾ ਟਾਈਮ ਹੋ ਗਿਆ ਕਿਰਾਏ ਤੇ ਰਹਿੰਦੇ?
ਨਹੀਂ, ਇੱਥੇ ਤੁਹਾਨੂੰ ਹੋਏਗਾ ਨਾ ਸਾਲ 2 ਸਾਲ, 2-3 ਸਾਲ
ਤੇ ਜਿਹੜੇ ਦੂਸਰੇ
ਕਦੀ
ਰਹਿੰਦੇ ਪਏ।
ਮੁੰਡਿਆਂ ਨਾਲ ਗੱਲਬਾਤ ਹੋਈ ਕਾਊਂਟਰ, ਉਹ ਜਾਣਦੇ ਆਪੋ ਇੱਕ ਦੂਜੇ ਨੂੰ?
ਉਹ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਨਹੀਂ ਨਹੀਂ, ਯਾਰ ਦੋਸਤ ਹੁਣ ਜਿੱਦਾਂ ਹੁਣ ਤੁਸੀਂ ਇੱਦਾਂ ਯਾਰ ਦੋਸਤ ਮੈਂ ਤੁਰੇ ਕੋਈ ਨਾ ਕੋਈ ਦਾ ਹੁਣ ਇਹ ਗੱਲ ਥੋੜ੍ਹਾ ਪਤਾ ਹੁੰਦਾ ਵੀ ਕੌਣ ਕਿੱਦਾਂ ਦਾ ਹੈ।
ਕਦੀ ਦੱਸਿਆ ਨਾ ਮੇਰੇ ਯਾਰ ਦੋਸਤ ਹੈਗੇ ਉੱਧਰ ਰਹਿੰਦੇ? ਨਹੀਂ, ਪਹਿਲਾਂ ਜਾਂਦਾ ਸੀ ਗਵਾਂਢ ਪਿੰਡ ਜਾਂ ਸ਼ੂਰ ਪਿੰਡ ਜਾਂਦਾ ਸੀ ਇਹ?
ਨਹੀਂ, ਸਾਨੂੰ ਕੋਈ ਪਤਾ ਨਹੀਂ ਗੱਲ ਦਾ, ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ। ਹੁਣ ਮੈਂ ਤਾਂ ਸਵੇਰੇ ਤੜਕੇ ਨਿਕਲ ਜਾਂਦਾ ਕੰਮ 'ਤੇ, ਦਿਹਾੜੀ ਜਾਂਦਾ ਵਾਂ ਅਤੇ ਰਾਤ ਨੂੰ 8, 7-8 ਵੱਜ ਜਾਂਦੇ, ਹਨੇਰੇ ਹੁੰਦੇ ਆ, ਕੇ ਰੋਟੀ ਪਾਣੀ ਖਾ ਕੇ ਸੌਂ ਜਾਈਦਾ।
ਕਿੰਨੇ ਭੈਣ ਭਰਾ ਨੇ?
ਇਕੱਲਾ ਹੀ।
ਕੱਲਾ ਕੱਲਾ ਮੁੰਡਾ ਸੀ?
ਹਾਂ।
ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ, ਕੋਈ ਪੁਲਿਸ ਆਈ ਤੁਹਾਡੇ ਘਰ ਜਾਂ ਕੋਈ ਗੱਲਬਾਤ?
ਨਹੀਂ ਨਹੀਂ, ਨਾ ਨਾ, ਕੋਈ ਇਹੋ ਜਿਹਾ ਕੋਈ ਚਾਂਸ ਨਹੀਂ।
ਜੀਤ ਕੌਰ।
ਹਾਂਜੀ।
ਕੀ ਹੋਇਆ ਭੈਣ ਜੀ? ਕੀ ਪਤਾ ਲੱਗਾ ਤੁਹਾਨੂੰ?
ਕੀ ਪਤਾ
ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਵੀ ਆਹ ਗੱਲ ਹੋਈ ਹੈ।
ਕੀ? ਕਿੱਥੋਂ ਪਤਾ ਲੱਗਾ?
ਘਰ ਆਏ ਸੀ ਥਾਣੇ ਵਾਲੇ, ਉਹਨਾਂ ਕਿਹਾ ਵੀ ਇੱਦਾਂ ਹੋ ਗਿਆ।
ਕੌਣ? ਹੂੰ। ਹੂੰ। ਤੁਹਾਡੇ ਨਾਲ ਕਦੀ ਗੱਲਬਾਤ ਕੀਤੀ, ਮੈਂ ਕਿੱਥੇ ਚਲਿਆ ਜਾਂ ਕਿੱਥੇ ਕਰਦਾ ਜਾਂਦਾ ਰਿਹਾ?
ਨਹੀਂ, ਬਸ ਇੱਦਾਂ ਹੀ ਰੋਟੀ ਖਾ ਲੈਣੀ। ਮੈਂ ਕਹਿਣਾ ਪੁੱਤ ਕਿੱਥੇ ਚੱਲਣਾ, ਕਹਿਣਾ ਬਸ ਮੈਂ ਆ ਜਾਂਦਾ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਆ ਜਾਂਦਾ।
ਹੂੰ।
3-4 ਦਿਨ ਹੋਏ ਘਰ ਨਹੀਂ ਆਏ।
ਤੁਸੀਂ ਮਗਰ ਫੋਨ ਨਹੀਂ ਕੀਤਾ ਕਿ ਤਿੰਨ ਚਾਰ ਦਿਨ ਆਇਆ ਕਿਉਂ ਨਹੀਂ?
ਇੱਕੋ ਦਿਨ ਹੀ ਫੋਨ ਕੀਤਾ, ਮੈਂ ਇੱਥੇ ਹੀ ਆ, ਕੋਈ ਗੱਲ ਨਹੀਂ, ਬਸ ਮੁੜ ਕੇ ਨਹੀਂ ਗੱਲ ਕੋਈ ਕੀਤੀ।
ਹੂੰ।
ਹਾਂਜੀ, ਇਕੱਲਾ ਇਕੱਲਾ ਬੇਟਾ।
ਕੱਲਾ ਕੱਲਾ ਬੇਟਾ ਸੀ? ਹੂੰ। ਕੰਮ ਕੁਮ ਕਰਦਾ ਸੀ ਕੋਈ ਇਹ?
ਹਾਂਜੀ, ਕੰਮ ਨਹੀਂ ਹਜੇ ਕੋਈ ਵੀ ਕਰਦਾ।
ਪੜ੍ਹਿਆ ਕਿੰਨਾ ਸੀ?
12 ਕੀਤੀਆਂ ਨੇ।
ਪਹਿਲਾਂ ਕੋਈ ਪਰਚਾ ਪੁਰਚਾ ਦਰਜ ਹੈਗਾ ਇੱਥੇ?
ਉਹੀ ਕੇਸ ਕਿਆ ਨਹਿਰ ਵਾਲਾ ਹੀ ਹੈ।
ਕੀ ਹੋਇਆ ਸੀ ਨਾਲ?
ਉਹ ਹੀ ਮੁੰਡਾ ਡੁੱਬ ਗਿਆ ਸੀ ਉਹਨਾਂ ਕਰਕੇ।
ਕਦੋਂ ਇਹ ਲਾਸਟ ਕਦੋਂ ਗਿਆ ਸੀ ਘਰੋਂ ਜੀ?
ਹਾਂਜੀ।
ਘਰੋਂ ਕਦੋਂ ਗਿਆ ਸੀ ਇਹ?
ਘਰੋਂ ਕਦੋਂ ਗਿਆ ਸੀ ਲਾਸਟ?
ਲਾਸ਼ ਆਈ ਮੰਗਲ ਬੁੱਧਵਾਰ ਹੀ ਹੈ। ਹਾਂਜੀ।
ਕਦੀ ਨੀ ਦੱਸਿਆ ਮੇਰੇ ਯਾਰ ਦੋਸਤ ਉੱਧਰ ਹੈਗੇ ਆ?
ਨਾ, ਕਦੀ ਨਹੀਂ ਦੱਸਿਆ।
ਤੇ ਕੀ
ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ? ਤੁਹਾਡੀ ਕੋਈ ਗੱਲਬਾਤ ਨਹੀਂ ਹੋਈ?
ਨਾ, ਬੰਦ ਆ ਰਹੇ ਫੋਨ।
ਕੀ ਚਾਹੁੰਦੇ ਤੁਸੀਂ ਹੁਣ ਵੀ?
ਹੁਣ ਸਾਡਾ ਬੱਚਾ ਇੱਕ ਵਾਰੀ।
ਦੱਸਿਆ ਪੁਲਿਸ ਨੇ ਕੋਈ ਡੈੱਡ ਬੋਡੀ ਕਦੋਂ ਆਉਣੀ ਆ?
ਮੇਰਾ ਪਰਮਜੀਤ ਜੀ।
ਹਾਂ, ਤੁਹਾਡਾ ਕੀ ਲੱਗਦਾ ਜੀ ਇਹ?
ਮੇਰਾ ਪੁੱਤ ਜੀ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਾ ਤੁਹਾਨੂੰ?
ਗੱਲਬਾਤ ਕੁਛ ਨਹੀਂ, ਇਹ ਤਾਂ ਗਿਆ ਗੱਡੀ ਤੇ, ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੜ ਕੇ ਭਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਅਸੀਂ ਲਾਉਂਦੇ ਤੇ ਬੰਦ ਆਉਂਦਾ ਸੀ।
ਹੂੰ। ਹੂੰ। ਹੂੰ।
ਤੇ ਬਸ ਇਹੀ ਆ, ਮੁੜ ਕੇ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡਹਿ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ, ਅਸੀਂ ਇਹੀ ਕਾਊਂਟਰ ਹੋ ਗਿਆ ਸਾਨੂੰ।
ਕੀ ਗੱਲ ਹੋਈ ਆ?
ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਹੂੰ।
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਹੈ, ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਇੱਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ। ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ 'ਚ ਲੱਗਾ ਵਾ ਸਮਰਾਵੀ।
ਕਿੰਨੇ ਭਰਾ ਨੇ?
ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ ਕੀ ਹੈ ਮੁੰਡੇ ਦਾ?
ਜਸਨਪ੍ਰੀਤ।
ਪੜ੍ਹਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ
ਹਾਂ, ਦਿਹਾੜੀਆਂ ਕਰਦਾ ਰਿਹਾ।
ਹਮਲਾ ਕੀਤਾ ਕੋਈ?
ਕੀਤਾ ਆ।
ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਘਰੋਂ ਕਦੋਂ ਗਏ ਮਾਤਾ ਇਹ ਭੈਣ?
ਇਹ ਗਿਆ ਮੰਗਲਵਾਰ ਦਾ ਗਿਆ, ਭਲਕੇ 8 ਦਿਨ ਹੋਣੇ ਆ ਗਏ ਨੂੰ।
ਮਤਲਬ 8 ਦਿਨੋਂ ਘਰ ਨਹੀਂ ਆਇਆ?
ਨਹੀਂ, 8 ਦਿਨ ਆਇਆ ਹੀ ਨਹੀਂ। ਨਾ ਫੋਨ।
ਕੀ ਮੰਗ ਕਰਦੇ ਹੁਣ ਤੁਸੀਂ?
ਹੁਣ ਇਹੀ ਕਹਿੰਦੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ। ਅਸੀਂ ਪੁੱਤ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪੁੱਤ। ਅਸੀਂ ਤਾਂ ਆਪ ਗਰੀਬੀ, ਜੋ ਅਸੀਂ ਤੁਰੇ ਆ ਗਰੀਬੀ ਵਿੱਚ ਹੀ ਨਿਕਲੇ ਜਾਂ ਅਸੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਪਰਮਜੀਤ ਆ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਜੀ।
ਆਪਣੇ ਮਾਰ ਕੇ
ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ।
ਹੂੰ।
ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ।
ਹੂੰ।
ਹਾਂਜੀ।
ਹੂੰ।
ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ।
ਹੂੰ।
ਹਾਂਜੀ, ਤੇ ਭਲਕੇ 8 ਦਿਨ ਹੋ ਜਾਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਕੋਈ ਹਮਲਾ?
ਕੋਈ ਹਮਲਾ ਕੀਤਾ ਜੀ ਕੋਈ?
ਨਹੀਂ ਨਹੀਂ, ਇਸ ਗੱਲ ਦੀ ਝੂਠ ਆ ਇਹ। ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਾਂਦੇ
ਤੁਹਾਨੂੰ ਪਤਾ। ਹੂੰ।
ਕਿੰਨਾ ਚਿਰ ਹੋ ਗਿਆ ਗੱਡੀ ਦਾ ਕੰਮ ਕਰਦੇ ਹੋ?
ਹਾਂ। ਇਹ ਤੇ ਪਹਿਲੀ ਵਾਰੀ ਗਏ, ਗੱਡੀ ਤੇ ਗਏ ਆ।
ਮਾਤਾ, ਇੱਕ ਮਿੰਟ ਚੁੱਪ ਕਰ।
ਹੂੰ।
ਹਾਂਜੀ, ਜਦੋਂ ਦੀ ਉਹਨਾਂ ਦੀ ਮੈਰਿਜ ਹੋਈ ਹੋਣੀ ਗਏ ਆ ਗੱਡੀ ਤੇ।
ਕਦੇ ਕੋਈ ਪਹਿਲਾਂ ਕਦੇ ਕੋਈ ਪੁਲਿਸ ਪਾਸ ਕੇਸ ਪਿਆ ਕੋਈ ਉਹਨਾਂ ਦੇ?
ਨਹੀਂ ਨਹੀਂ, ਕੋਈ ਨਹੀਂ ਪਿਆ ਹੈਗਾ। ਹਾਂਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਉਹ ਆਹ ਦੇ ਵੀਰ ਸਾਡੇ।
ਉਹ ਮੁੰਡਾ ਘਰ ਵਾਲਾ?
ਬੀਬੀ, ਇੱਕ ਮਿੰਟ ਚੁੱਪ
ਥੱਲੇ
ਹਾਂਜੀ।
ਕਰੋ, ਫਿਰ ਗੱਲ ਕਰਨਾ ਕੁੜੀ ਨੂੰ ਪਹਿਲਾਂ।
ਨਾਲ ਕਰਿਓ, ਥੱਲੇ ਕਰਿਓ ਭਾਜੀ ਨਾਲ।
ਭੈਣ ਵੀ ਹੈਗੀ ਉਹਨਾਂ ਦੀ?
ਨਾ, ਹੈਗੀਆਂ ਦੋ ਸਿਸਟਰਾਂ ਜੀ ਉਹਨਾਂ ਦੀਆਂ।
ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ?
ਸਾਡਾ 3 ਮਹੀਨੇ ਹੋਏ ਅਜੇ ਵਿਆਹ ਨੂੰ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ? ਕਿਹੜਾ ਪਿੰਡ ਹੈ
ਮੈਂ ਗਵਾਨਾ ਦੀ ਰਹਿਣ ਵਾਲੀ ਹਾਂ।
ਇਹ? ਕਿਹੜਾ ਕਿੱਥੇ ਰਹਿੰਦੇ ਮੁੰਡਾ, ਕਿੱਥੇ ਰਹਿੰਦਾ?
ਇਹ ਆਹ ਸ਼ੂਰ ਦੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਜਿੱਦਾਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ, ਕੋਈ ਇਦਾਂ ਦੀ ਹੈ? ਕੀ ਮੰਗ ਕਰਦੇ ਤੁਸੀਂ?
ਨਹੀਂ ਨਹੀਂ, ਕੋਈ ਨਹੀਂ ਜੇ। ਹਾਂਜੀ, ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ।
ਤੁਸੀਂ ਕੀ ਮੰਗ ਕਰਦੇ?
ਤੋ ਸਰਪੰਚ ਕੌਣ ਨੇ ਇੱਥੇ?
ਇੱਥੇ ਇੰਦਰਜੀਤ ਸਿੰਘ।
ਕਰਿਆ ਗੱਲ ਸਰਪੰਚ?
ਉਹ ਮੈਂ ਕਿਹਾ ਮੰਡੀ ਚ ਸ਼ਹਿਰ ਨੂੰ ਜਾਂਦਾ ਵੇਖੇ ਉਹਨੂੰ।
ਥੋੜਾ ਟਾਈਮ ਇੱਥੇ ਖਲੋਤਾ ਸੀ ਪਹਿਲਾਂ।
ਸ਼ਾਇਦ ਉਹਦਾ ਘਰ ਪੱਲੇ ਬੰਨੇ ਗੁਰਦੁਆਰੇ ਨਾਲ ਆ।
ਮੈਂ ਤੁਸੀਂ ਗੱਲ ਕਰਨੀ, ਤੁਸੀਂ ਕਰੋ ਗੱਲ।
ਸਾਨੂੰ ਨੀ ਪਤਾ ਜਿਹੜੇ ਜਿਨ੍ਹਾਂ ਨੇ ਖੜਿਆ, ਕੀ ਕੀਤਾ ਕੀ ਨਹੀਂ।
ਨਹੀਂ, ਘਰੋਂ ਕਿਸੇ ਨੇ ਖੜਾ ਇਹਨੂੰ?
ਮੁੰਡੇ ਨਾਲ ਹੀ ਗਿਆ ਸੀ ਗੱਡੀ ਤੇ।
ਅੱਛਾ, ਗੱਡੀ ਚਲਾਉਂਦਾ ਸੀ ਆਪਣਾ। ਉਹ ਗੱਡੀ ਕਿੱਥੋਂ ਦਾ ਸੀ ਮੁੰਡਾ ਗੱਡੀ ਵਾਲਾ ਨਾਲ?
ਮੁੰਡੇ ਨਾਲ ਹੀ ਗਿਆ, ਮੁੰਡੇ ਨੇ ਖੜਿਆ ਵਾ। ਉਹ ਵੀ ਤੇ ਭਵਾਨਾ ਦਾ।
ਭਗਵਾਨਾਂ ਦਾ ਸੀ ਮੁੰਡਾ ਜਿਹਦੇ ਨਾਲ।
ਸੀ ਨਾਲ ਦੇ।
ਹਾਂਜੀ, ਕਹਿਣ ਡੇ।
ਉਹ ਫਿਰ ਉਹਦੇ ਨਾਲ ਧੱਕਾ ਹੀ ਵਾਲਾ ਕਰ ਘਰ ਦੇ ਆਇਆ ਇਹ।
ਹਾਂਜੀ।
ਅੱਛਾ, ਮੇਰਾ ਪੁੱਤ ਤੇ ਇੱਧਰ ਦਾ ਨੂੰਹ 7.5।
ਹਾਂ ਵੀ ਅਗਵਾਨਾਂ ਵਾਲਾ ਗੱਡੀ ਚਲਾਉਂਦਾ ਇਹ, ਹਿਮਾਚਲ ਵਿਚਾਰਾ ਹੋਣਾ ਇਹ।
ਇਹ ਗੱਲ ਹੋਈ, ਗੱਡੀ ਤਾਂ ਲੈ ਗਏ ਉੱਤੇ।
ਗੱਡੀ ਉਹਦੀ ਸੀ?
ਨਹੀਂ, ਗੱਡੀ ਵੀ ਉਹ ਵੀ ਕਿਸੇ ਦੀ ਚਲਾਉਂਦਾ ਸੀ।
ਕਿਸੇ ਦੀ ਚਲਾਉਂਦੇ।
ਪਤਾ ਨੀ ਕੀ ਕਰਦਾ ਕੀ ਨਹੀਂ ਕਰਦਾ, ਸਾਨੂੰ ਤਾਂ ਪਤਾ ਨਹੀਂ ਲੱਗ ਕੀ ਕੀਤਾ ਨੇ।
ਨਹੀਂ, ਉਹ ਕਹਿਣ ਡਿਆ, ਉਹਦਾ ਆਪ ਕਹਿਣ ਡਿਆ ਪਿਓ ਦਾ। ਮੇਰੇ ਵੀ ਭਾਵੇਂ ਤੁਹਾਨੂੰ ਮੈਂ ਪੇਟੀਐਮ ਕਰ ਦੇਣਾ ਪੈਸੇ, ਤੁਹਾਨੂੰ ਪੇਟੀਐਮ ਕਰਦਾ। ਕੋਈ ਉੱਥੇ ਮੈਨੂੰ ਪਤਾ ਨਹੀਂ ਨਾ। ਆ ਮੈਂ ਇਹਨੂੰ ਲੈ ਤੁਸੀਂ ਕਰੋ, ਮੈਂ ਵੀ ਕਰ ਦੇਣਾ ਆ ਕੇ, ਮੈਂ ਵੀ ਪੈਸੇ ਕਰਨੇ ਕਰਨੇ ਅੱਜ। ਕਿਤੇ ਮੇਰੀ ਗੱਲ ਕਰਾਂਗੇ, ਸਾਨੂੰ ਪੁੱਛਣਾ ਕੋਈ ਹੋ ਸਕਦਾ ਮੈਂ ਕਰ ਦਿਆਂ ਪੇਟੀਐਮ।
ਇੱਕ ਮਿੰਟ ਭਾਜੀ।
ਪੁੱਛਣਾ ਪੈਸੇ।